ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਬਈ ਪਾਰਦਰਸ਼ਤਾ ਇਹ ਆ ਵੀ ਸਾਹਮਣੇ ਗੱਲ ਕਰਨੀ ਆ, ਇਹ ਨਹੀਂ ਵੀ ਤੂੰ ਕੱਲ੍ਹ ਆ ਜਾਈਂ ਜਾਂ ਆ ਰਿਹਾ ਜਾਂ ਚਲੇ ਗਿਆ। ਉੱਥੇ ਹੀ ਆਫੀਸਰ ਤੋਂ ਜਵਾਬ ਲੈਣਾ ਵੀ ਇਹ ਕੰਮ ਹੋ ਸਕਦਾ ਕਿ ਨਹੀਂ ਹੋ ਸਕਦਾ। ਇਹੀ ਪਾਰਦਰਸ਼ਤਾ ਹੈ ਵੀ ਲੋਕ ਹੈਰਾਨ ਨਾ ਹੋਣ, ਲੋਕਾਂ ਨੂੰ ਪਤਾ ਹੋਵੇ ਵੀ ਕੰਮ ਸਾਡਾ ਹੋਣਾ ਹੈ ਜਾਂ ਨਹੀਂ ਹੋਣਾ। ਔਰ ਕੋਈ ਵੀ ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦਾ ਹੈਗਾ ਵੀ ਸਾਡਾ ਕੰਮ ਕੋਈ ਪੈਸੇ ਲੈ ਕੇ ਹੋ ਰਿਹਾ ਹੈ ਜਾਂ ਅਸੀਂ ਪੈਸੇ ਦੇ ਕੇ ਕਰਵਾ ਰਹੇ ਹਾਂ ਜਾਂ ਅਸੀਂ ਹੈਰਾਨ ਹੋ ਰਹੇ ਹਾਂ। ਸਾਡੀ ਕੋਸ਼ਿਸ਼ ਆ ਵੀ ਲੋਕਾਂ ਨੂੰ ਰਿਲੀਫ ਦੇਣ ਲਈ ਪਾਰਟੀ ਜਿਹੜੀ ਬਣੀ ਆ, ਉਹ ਕੋਸ਼ਿਸ਼ ਸਾਡੀ ਕਾਮਯਾਬ ਹੋਵੇ।
ਪੰਜਾਬ ਦੀ ਜਨਤਾ ਨੂੰ ਸਹੂਲਤ ਦੇਣ ਲਈ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਇਸੇ ਕੜੀ ਵਿੱਚ ਐਮਐਲਏ ਦਫ਼ਤਰ ਵਿੱਚ ਮੋਹਾਲੀ ਵਿੱਚ ਇਸ ਸਮੇਂ ਸਾਡੀ ਮੌਜੂਦਗੀ ਹੈ। mla Kulwant Singh ਜੀ ਸਾਡੇ ਨਾਲ ਮੌਜੂਦ ਨੇ। ਬਹੁਤ ਸਵਾਗਤ ਹੈ ਜੀ ਅਨਮਿਊਟ ਤੇ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਲੋਕ ਅੱਜ ਤੁਹਾਡੇ ਸਾਹਮਣੇ ਲੈ ਕੇ ਆਏ ਤੇ ਤੁਸੀਂ ਕਿਵੇਂ ਹੱਲ ਕਰ ਰਹੇ ਹੋ?
ਦੇਖੋ, ਇਹ ਤਾਂ ਰੋਜ਼ ਦਾ ਹੀ ਮਤਲਬ ਇੱਕ ਤਰ੍ਹਾਂ ਦਾ ਵਰਤਾਰਾ ਹੈ ਵੀ ਲੋਕਾਂ ਨੂੰ ਰੋਜ਼ਾਨਾ ਦੇ ਕੰਮ ਪੈਂਦੇ ਨੇ, ਕਿਸੇ ਨੂੰ ਥਾਣੇ ਤੱਕ, ਕਿਸੇ ਨੂੰ ਕਚਹਿਰੀ ਤੱਕ, ਕਿਸੇ ਨੂੰ ਡੀ ਸੀ ਆਫਿਸ ਤੱਕ, ਅਤੇ ਵੱਡੀ ਗਿਣਤੀ ਵਿੱਚ ਲੋਕ ਆਉਂਦੇ ਨੇ। ਅਤੇ ਜਿਹੜੇ ਜਿੰਨੇ ਵੀ ਲੋਕ ਆਉਂਦੇ ਨੇ, ਸਾਡੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਉਹਨਾਂ ਦੀ ਪੂਰੀ ਤਸੱਲੀ ਕਰਾ ਕੇ ਉਹਨਾਂ ਨੂੰ ਭੇਜੀਏ ਔਰ ਜਿਹੜੇ ਵੀ ਉਹਦੇ ਨਾਲ ਜੇ ਜਾਇਜ਼ ਕੰਮ ਨੇ, ਉਸੇ ਵਕਤ ਤੁਰੰਤ ਨੇ ਜਿਹੜੇ ਉਹ ਕਰਵਾ ਕੇ ਅਸੀਂ ਭੇਜੀਏ। ਇਹਦੀ ਸਾਡੀ ਮੈਕਸੀਮਮ ਜਿਹੜੀ ਕੋਸ਼ਿਸ਼ ਹੁੰਦੀ ਆ। ਅਤੇ ਜਿਹੜੇ ਕੰਮ ਕੁਛ ਲੇਟ ਹੋਣੇ ਹੁੰਦੇ ਨੇ, ਉਹ ਬਕਾਇਦਾ ਤੌਰ 'ਤੇ ਉਹਨਾਂ ਨੂੰ ਟਾਈਮ ਦੇ ਦਿੱਤਾ ਜਾਂਦਾ ਵੀ ਤੁਹਾਡਾ ਕੰਮ ਦੋ ਦਿਨ ਬਾਅਦ ਹੋਊਗਾ, ਤੁਹਾਡਾ ਕੰਮ ਚਾਰ ਦਿਨ ਬਾਅਦ ਹੋਊਗਾ। ਜਾਂ ਕਈ ਵਾਰੀ ਐਸਾ ਹੁੰਦਾ ਵੀ ਕੰਮ ਹੋਣ ਵਾਲਾ ਹੀ ਨਹੀਂ ਹੁੰਦਾ ਕੋਈ, ਉਹਨਾਂ ਨੂੰ ਸਾਫ਼ ਕਹਿੰਦੇ ਵੀ ਤੁਹਾਡਾ ਕੰਮ ਨਾਜਾਇਜ਼ ਆ, ਇਹ ਕੰਮ ਤੁਹਾਡਾ ਹੋਣ ਵਾਲਾ ਨਹੀਂ ਹੈਗਾ ਅਤੇ ਮੈਂ ਕਹਿਣਾ ਵੀ ਨਹੀਂ ਹੈਗਾ। ਅਤੇ ਇਸ ਕਰਕੇ ਜਿਹੜੇ ਲੋਕ ਨੇ ਉਹਨਾਂ ਨੇ ਕਿਉਂਕਿ ਆਮ ਆਦਮੀ ਪਾਰਟੀ 'ਤੇ ਯਕੀਨ ਕੀਤਾ, ਆਮ ਆਦਮੀ ਪਾਰਟੀ ਸਰਕਾਰ ਬਣਾਈ ਆ, ਆਮ ਆਦਮੀ ਪਾਰਟੀ ਦੇ ਪਹਿਲਾਂ ਬਾਨਵੇਂ ਐਮ ਐਲ ਏ ਸੀ, ਹੁਣ ਛਿਆਨਵੇਂ ਨੇ। ਇਹਦਾ ਮਤਲਬ ਇਹ ਹੈ ਵੀ ਲੋਕਾਂ ਦੀ ਸੇਵਾ ਜਿਹੜੀ ਆਮ ਆਦਮੀ ਪਾਰਟੀ ਕਰ ਰਹੀ ਆ। ਤੁਸੀਂ ਦੇਖਿਆ ਹੋਊਗਾ ਵੀ ਪਿਛਲੇ ਦਿਨੀਂ ਜਿਹੜਾ ਨਸ਼ੇ ਵਾਲਿਆਂ ਦਾ ਚੰਗੀ ਤਰ੍ਹਾਂ ਇਲਾਕਾ ਜਿਹੜਾ ਤੋੜਿਆ, ਸਾਰੀ ਲਾਈਨ ਉਹ ਖਤਮ ਕਰਤੀ ਹੈ, ਜਿਹੜੀ ਜਿਹੜੀ ਸਪਲਾਈ ਲਾਈਨ ਸੀ ਆਲਮੋਸਟ ਖਤਮ ਕਰਤੀ ਹੈ। ਔਰ ਲੋਕ ਜਿਹੜੇ ਨਸ਼ੇ ਵਾਲੇ ਸੀ, ਜਿਨ੍ਹਾਂ ਨੇ ਘਰ ਬਣਾਏ ਸੀ ਲੋਕਾਂ ਦੇ ਬੱਚਿਆਂ ਨੂੰ ਦੀਆਂ ਲਾਸ਼ਾਂ ਦੇ ਉੱਤੋਂ ਚੱਲ ਕੇ, ਉਹਨਾਂ ਦੇ ਘਰ ਗਰਾ ਜਾ ਰਹੇ ਨੇ। ਔਰ ਬਹੁਤ ਜਲਦੀ ਮੁੱਖ ਮੰਤਰੀ ਸਾਹਿਬ ਨੇ ਅਨਾਉਂਸਮੈਂਟ ਵੀ ਕੀਤੀ ਆ ਵੀ ਬਹੁਤ ਜਲਦੀ ਹੁਣ ਵੱਡਿਆਂ ਨੂੰ ਵੀ ਹੱਥ ਪਾਉਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ। ਅਤੇ ਆਉਣ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇਹ ਨਸ਼ਿਆਂ ਦਾ ਵਰਤਾਰਾ ਪੰਜਾਬ ਵਿੱਚ ਪੰਦਰਾਂ ਵੀਹ ਸਾਲ ਪਹਿਲਾਂ ਸ਼ੁਰੂ ਕੀਤਾ ਸੀ ਸਿਆਸਤਦਾਨਾਂ ਨੇ ਮਿਲ ਕੇ ਸਮਗਲਰਾਂ ਦੇ ਨਾਲ, ਉਹਨੂੰ ਵਰਤਾਰੇ ਨੂੰ ਖਤਮ ਕਰਨ ਵੱਲ ਅਸੀਂ ਹਰ ਇੱਕ ਕਦਮ ਪੁੱਟ ਰਹੇ ਹਾਂ ਆਪਣਾ, ਅਤੇ ਅਸੀਂ ਬੜੀ ਜਲਦੀ ਕਾਮਯਾਬ ਹੋਵਾਂਗੇ ਕਿਉਂਕਿ ਲੋਕ ਵੀ ਸਾਨੂੰ ਸ਼ਾਇਦ ਸਹਿਯੋਗ ਦੇਵਾਂਗੇ, ਦੇ ਰਹੇ ਨੇ। ਔਰ ਬਹੁਤ ਜਲਦੀ ਅਸੀਂ ਲੋਕਾਂ ਤੋਂ ਸਹਿਯੋਗ ਲੈਣ ਲਈ ਪਿੰਡ ਪਿੰਡ ਅਤੇ ਸ਼ਹਿਰ ਸ਼ਹਿਰ ਦੇ ਵਾਰਡ ਵਾਰਡ ਵੀ ਜਾ ਰਹੇ ਹਾਂ। ਲੋਕਾਂ ਨੂੰ ਸਹੁੰ ਵੀ ਚੁਕਾਵਾਂਗੇ, ਪੰਚਾਇਤ ਨੂੰ ਵੀ ਤਿਆਰ ਕਰਾਂਗੇ। ਇੱਕ ਲੋਕ ਲਹਿਰ ਆ ਜਿਹੜੀ ਨਸ਼ਿਆਂ ਦੇ ਵਿਰੁੱਧ ਅਸੀਂ ਚਲਾਉਣ ਦੀ ਤਿਆਰੀ ਹੈ ਜਿਹੜੀ ਸਾਡੇ ਮੁੱਖ ਮੰਤਰੀ ਸਾਹਿਬ ਅਤੇ ਸਾਡੇ ਮਾਨਯੋਗ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਬਣਾਈ ਹੈ, ਜਿਹੜੀ ਬੜੀ ਜਲਦੀ ਇੰਪਲੀਮੈਂਟ ਹੋਣੀ ਸ਼ੁਰੂ ਹੋ ਜੂਗੀ। ਤੇ ਜਦੋਂ ਲੋਕ ਲਹਿਰ ਬਣ ਜਾਵੇ, ਜਦੋਂ ਲੋਕ ਉੱਠ ਜਾਣ ਕਿਸੇ ਚੀਜ਼ ਦੇ ਵਿਰੁੱਧ ਜਾਂ ਹੱਕ ਦੇ ਵਿੱਚ, ਮੈਂ ਨਹੀਂ ਸਮਝਦਾ ਵੀ ਉਹ ਕੰਮ ਕੋਈ ਸਿਰੇ ਨਹੀਂ ਚੜ੍ਹਦਾ। ਔਰ ਮੈਂ ਦੇਖਿਆ, ਤੁਸੀਂ ਦੇਖਿਆ ਹੋਊਗਾ ਵੀ ਪੰਚਾਇਤਾਂ 'ਚ ਮਤੇ ਪੈ ਰਹੇ ਨੇ ਨਸ਼ੇ ਦੇ ਵਿਰੁੱਧ, ਪੰਚਾਇਤਾਂ ਬਾਈਕਾਟ ਕਰ ਰਹੀਆਂ ਜਿਹੜੇ ਪਿੰਡ 'ਚ ਨਸ਼ਾ ਵੇਚ ਰਹੇ ਨੇ, ਅਤੇ ਜਿਹੜੇ ਬੰਦੇ ਜਿਨ੍ਹਾਂ ਦਾ ਬਾਈਕਾਟ ਕੀਤਾ ਜਾ ਰਿਹਾ ਉਹਨਾਂ ਦੇ ਵਿੱਚ ਉਹ ਲੋਕ ਪੰਚਾਇਤਾਂ ਕੋਲ ਆ ਕੇ ਹੱਥ ਜੋੜ ਕੇ ਕਹਿ ਰਹੇ ਨੇ ਵੀ ਅਸੀਂ ਨਸ਼ਾ ਨਹੀਂ ਵੇਚਦੇ, ਸਾਡਾ ਬਾਈਕਾਟ ਨਾ ਕਰੋ। ਸੋ ਇਹ ਇੱਕ ਤਰ੍ਹਾਂ ਦੀ ਲੋਕ ਲਹਿਰ ਵੱਲ ਵਧਣ ਦਾ ਇੱਕ ਮਤਲਬ ਤਰੀਕਾ ਹੈ, ਮਤਲਬ ਲੋਕ ਲਹਿਰ ਵੱਲ ਵਧ ਰਿਹਾ ਜਿਹੜਾ ਇੱਕ ਸਾਰਾ ਸਿਸਟਮ ਆ ਜਿਹੜਾ। ਅਤੇ ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਜਿਹੜਾ ਵੱਡਾ ਕੋਹੜ ਸੀ, ਜਿਹੜੇ ਨੌਜਵਾਨ ਸਾਡੇ ਬਰਬਾਦ ਹੋ ਰਹੇ ਸੀ, ਘਰਾਂ ਦੇ ਘਰ ਬਰਬਾਦ ਹੋ ਰਹੇ ਸੀ ਨਸ਼ੇ ਕਰਕੇ, ਉਹਨਾਂ ਦੇ ਉੱਤੇ ਬੜੀ ਵੱਡੀ ਪੱਧਰ 'ਤੇ ਰੋਕ ਲੱਗੂਗੀ ਅਤੇ ਨਸ਼ਾ ਜਿਹੜਾ ਉਹਨੂੰ ਖਤਮ ਕਰ ਦਿੱਤਾ ਜਾਊਗਾ।
ਇੱਕ ਪਾਰਦਰਸ਼ਿਤਾ ਲਿਆਈ ਜਾਵੇਗੀ ਪ੍ਰਸ਼ਾਸਨ ਦੇ ਵਿੱਚ, ਉਹ ਆਮ ਆਦਮੀ ਪਾਰਟੀ ਨੇ ਕਿਹਾ ਸੀ। ਹੋਰ ਤੁਸੀਂ ਹੁਣ ਮੇਰੇ ਸਾਹਮਣੇ ਹੀ ਮੈਂ ਦੇਖਿਆ ਜਦੋਂ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰ ਰਹੇ ਸੀ, ਨਾਲ ਦੇ ਨਾਲ ਸੰਬੰਧਿਤ ਅਧਿਕਾਰੀ ਨੂੰ ਫੋਨ ਕਰ ਰਹੇ ਸੀ ਕਿ ਇਸ ਤਰ੍ਹਾਂ ਦੀਆਂ ਕਿਵੇਂ ਮੁਸ਼ਕਲਾਂ ਹੱਲ ਕਰਦੇ ਹੋ ਤੁਸੀਂ ਜਦੋਂ?
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਬਈ ਪਾਰਦਰਸ਼ਤਾ ਇਹ ਹੈ ਵੀ ਸਾਹਮਣੇ ਗੱਲ ਕਰਨੀ ਆ, ਇਹ ਨਹੀਂ ਵੀ ਤੂੰ ਕੱਲ੍ਹ ਆ ਜਾਈਂ ਜਾਂ ਆ ਰਿਹਾ ਜਾਂ ਚਲੇ ਗਿਆ। ਉੱਥੇ ਹੀ ਆਫੀਸਰ ਤੋਂ ਜਵਾਬ ਲੈਣਾ ਵੀ ਇਹ ਕੰਮ ਹੋ ਸਕਦਾ ਕਿ ਨਹੀਂ ਹੋ ਸਕਦਾ, ਜੇ ਹੋ ਸਕਦਾ ਤਾਂ ਕਿੰਨੇ ਟਾਈਮ ਦੇ ਵਿੱਚ ਹੋ ਸਕਦਾ। ਅਤੇ ਇਸ ਕਰਕੇ ਮਤਲਬ ਅਸੀਂ ਇਹ ਇਹੀ ਪਾਰਦਰਸ਼ਤਾ ਵੀ ਲੋਕ ਹੈਰਾਨ ਨਾ ਹੋਣ, ਲੋਕਾਂ ਨੂੰ ਪਤਾ ਹੋਵੇ ਵੀ ਕੰਮ ਸਾਡਾ ਹੋਣਾ ਜਾਂ ਨਹੀਂ ਹੋਣਾ। ਔਰ ਕੋਈ ਵੀ ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦਾ ਹੈਗਾ ਵੀ ਸਾਡਾ ਕੰਮ ਕੋਈ ਪੈਸੇ ਲੈ ਕੇ ਹੋ ਰਿਹਾ ਹੈ ਜਾਂ ਅਸੀਂ ਪੈਸੇ ਦੇ ਕੇ ਕਰਵਾ ਰਹੇ ਹਾਂ ਜਾਂ ਅਸੀਂ ਹੈਰਾਨ ਹੋ ਰਹੇ ਹਾਂ। ਸਾਡੀ ਕੋਸ਼ਿਸ਼ ਆ ਵੀ ਲੋਕਾਂ ਨੂੰ ਰਿਲੀਫ ਦੇਣ ਲਈ ਪਾਰਟੀ ਜਿਹੜੀ ਬਣੀ ਆ ਉਹ ਕੋਸ਼ਿਸ਼ ਸਾਡੀ ਕਾਮਯਾਬ ਹੋਵੇ ਔਰ ਅਸੀਂ ਉਸੇ ਕੋਸ਼ਿਸ਼ ਨੂੰ ਪੂਰਾ ਕਰਦੇ ਹੋਏ ਲੋਕਾਂ ਨੂੰ ਜਿਹੜੀ ਰਾਹਤ ਉਹ ਦਈਏ।
ਆਖਰੀ ਸਵਾਲ, ਪਾਣੀਆਂ ਦੇ ਮੁੱਦੇ ਨੂੰ ਲੈ ਕੇ ਕੀ ਕਹੋਗੇ? ਹਰਿਆਣਾ ਵਾਧੂ ਪਾਣੀ ਮੰਗ ਰਿਹਾ ਹੁਣ ਪੰਜਾਬ ਤੋਂ।
ਨਹੀਂ ਦੇਖੋ, ਹਰਿਆਣਾ ਦੇ ਅਸੀਂ ਕੋਈ ਵਿਰੋਧੀ ਨਹੀਂ ਹਾਂ, ਸਾਡਾ ਇੱਕ ਅੰਗ ਆ, ਸਾਡਾ ਭਰਾ ਹੈ ਛੋਟਾ, ਇਕੱਠੇ ਸੀ। ਗੱਲ ਤਾਂ ਇਹ ਹੈ ਵੀ ਵੰਡ ਬਣਾਈ ਹੋ ਗਈ ਭਰਾਵਾਂ ਦੇ ਵਿੱਚ, ਇੱਕ ਰੇਸ਼ੋ ਬਣ ਗਈ ਵੀ ਇੰਨਾ ਹਰਿਆਣਾ ਨੇ ਲੈਣਾ, ਇੰਨਾ ਰਾਜਸਥਾਨ ਲੈਣਾ, ਇੰਨਾ ਪੰਜਾਬ ਨੇ ਲੈਣਾ। ਉਦੋਂ ਬਾਅਦ ਜੇ ਪਾਣੀ ਚਾਹੀਦਾ ਤਾਂ ਰਿਕੁਐਸਟ ਕੀਤੀ ਜਾ ਸਕਦੀ ਹੈ, ਬੇਨਤੀ ਕੀਤੀ ਜਾ ਸਕਦੀ ਹੈ। ਜੇ ਸਾਡੇ ਕੋਲ ਵਾਧੂ ਪਾਣੀ ਹੋਊਗਾ ਤਾਂ ਨਾ ਦੇਣ ਦਾ ਕੋਈ ਕਾਰਨ ਬਣਦਾ ਨਹੀਂ, ਲੇਕਿਨ ਜੇ ਸਾਡੇ ਕੋਲ ਵਾਧੂ ਪਾਣੀ ਨਹੀਂ ਹੋਊਗਾ ਅਤੇ ਉਹ ਆਪਣੇ ਆਪਣੇ ਹਿੱਸੇ ਦਾ ਵਰਤੀ ਬੈਠੇ ਨੇ ਪਾਣੀ, ਤਾਂ ਇਹਦਾ ਕੀ ਮਤਲਬ ਬਣਦਾ? ਫਿਰ ਤਾਂ ਪੰਜਾਬ ਨਾਲ ਧੱਕਾ ਹੈ ਵੀ ਤੁਸੀਂ ਆਪਣੇ ਹਿੱਸੇ ਦਾ ਪਾਣੀ ਬਚਾ ਕੇ ਰੱਖਿਆ ਹੋਇਆ ਅਤੇ ਤੁਸੀਂ ਬਚਾ ਕੇ ਰੱਖਿਆ ਅਤੇ ਅਸੀਂ ਵਰਤ ਲਿਆ ਅਤੇ ਸਾਨੂੰ ਤੁਸੀਂ ਪਾਣੀ ਦਿਓ। ਪੀਣ ਵਾਲਾ ਪਾਣੀ ਸੀ ਜਿਹੜਾ ਉਹ ਬਕਾਇਦਾ ਤੌਰ 'ਤੇ ਹਰਿਆਣੇ ਨੇ ਮੰਗਿਆ, ਚਾਰ ਹਜ਼ਾਰ ਕਿਊਸਕ ਪਾਣੀ ਚਾਹੀਦਾ ਸੀ ਉਹਨਾਂ ਨੂੰ, ਸਤਾਰਾਂ ਹਜ਼ਾਰ ਕਿਊਸਕ ਪਾਣੀ ਜਾ ਰਿਹਾ ਪੀਣ ਵਾਲਾ ਪਾਣੀ, ਚਾਰ ਹਜ਼ਾਰ ਉਹਨਾਂ ਨੂੰ ਚਾਹੀਦਾ ਸੀ, ਉਹਦੇ ਬਾਵਜੂਦ ਸਤਾਰਾਂ ਹਜ਼ਾਰ ਹੈ। ਹੁਣ ਉਹ ਸਿੰਚਾਈ ਵਾਸਤੇ ਮੰਗ ਰਹੇ ਨੇ, ਸਿੰਚਾਈ ਵਾਸਤੇ ਪੰਜਾਬ ਦੇ ਵਿੱਚ ਪਾਣੀ ਨਹੀਂ ਹੈਗਾ, ਅਤੇ ਇਸ ਕਰਕੇ ਪੰਜਾਬ ਨਾਲ ਧੱਕਾ ਜਿਹੜਾ ਹੋ ਰਿਹਾ। ਜਾਇਜ਼ ਜਿਹੜੀ ਗੱਲ ਆ, ਜੋ ਵੀ ਐਗਰੀਮੈਂਟ ਹੋਇਆ, ਜੇ ਉਦੋਂ ਪੰਜਾਬ ਬਾਹਰ ਜਾਂਦਾ ਤਾਂ ਪੰਜਾਬ ਦੋਸ਼ੀ ਹੈ, ਜੇ ਹਰਿਆਣਾ ਜਾਂਦਾ ਹਰਿਆਣਾ ਦੋਸ਼ੀ ਹੈ, ਜੇ ਰਾਜਸਥਾਨ ਜਾਂਦਾ ਤਾਂ ਰਾਜਸਥਾਨ ਦੋਸ਼ੀ ਹੈ। ਤੇ ਇਸ ਕਰਕੇ ਮੇਰੀ ਬੇਨਤੀ ਹੈ ਵੀ ਇਹ ਇੱਕ ਦੇਸ਼ ਆ, ਇੱਕ ਇੱਕ ਜੰਜੀਰ 'ਚ ਬੱਝਿਆ ਹੋਇਆ, ਇਹਨੂੰ ਇੱਦਾਂ ਹੀ ਬੱਝਿਆ ਰਹਿਣਾ ਚਾਹੀਦਾ ਅਤੇ ਇੱਕ ਦੂਜੇ ਦੀਆਂ ਲੋੜਾਂ ਵੀ ਦੀ ਵੀ ਪੂਰਤੀ ਹੋਣੀ ਚਾਹੀਦੀ ਆ, ਪਰ ਇੱਕ ਐਗਰੀਮੈਂਟ ਦੇ ਮੁਤਾਬਕ ਜੋ ਹੋਇਆ ਉਹ ਉਹਨੂੰ ਲਾਗੂ ਕਰਨਾ ਸੈਂਟਰ ਸਰਕਾਰ ਦਾ ਫਰਜ਼ ਬਣਦਾ।
ਐਮਐਲਏ ਦਫ਼ਤਰ ਵਿੱਚ ਮੋਹਾਲੀ ਦੇ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਕੰਮ ਕਰ ਰਹੇ ਨੇ। ਜਿਨ੍ਹਾਂ ਲੋਕਾਂ ਦੀਆਂ ਮੁਸ਼ਕਲਾਂ ਹੱਲ ਕੀਤੀਆਂ, ਉਹਨਾਂ ਨਾਲ ਇਸ ਸਮੇਂ ਸਾਡੀ ਮੌਜੂਦਗੀ ਹੈ। ਹਾਂਜੀ, ਕੀ ਨਾਂ ਹੈ ਜੀ ਤੁਹਾਡਾ, ਕਿੱਥੋਂ ਆਏ ਹੋ?
ਜੀ, Surinder Kaur, Mohali employee cooperative society ਦੇ ਵਿੱਚ ਮੈਂ ਇਲੈਕਟਡ ਮੈਂਬਰ ਹਾਂ।
ਤੇ ਇੱਥੇ ਤੁਸੀਂ ਅੱਜ ਆਏ, ਕੋਈ ਮੁਸ਼ਕਲ ਐਮਐਲਏ ਸਾਹਿਬ ਨੇ ਤੁਹਾਡੀ ਹੱਲ ਕੀਤੀ ਹੋਵੇ?
ਦੇਖੋ, ਪਹਿਲੀ ਗੱਲ ਤਾਂ ਮੈਂ ਕਹੂੰਗੀ ਵੀ ਐਮਐਲਏ ਸਾਹਿਬ ਸਾਡੇ ਮੁਸ਼ਕਲਾਂ ਹੱਲ ਕਰਨ 'ਚ ਬੜੇ ਮਾਹਰ ਆ। ਉਸੇ ਵੇਲੇ ਕੁਇਕ ਐਕਸ਼ਨ ਕਰਦੇ ਆ, ਇੰਪਲੀਮੈਂਟ ਕਰਾਉਂਦੇ ਆ, ਕਰਪਸ਼ਨ ਦੇ ਐਂਟੀ ਆ। ਸਾਡੀ ਮੋਹਾਲੀ ਦੀ ਇੰਪਲਾਈ ਦੀ ਚੋਣ ਹੋਈ ਸੀ, ਜਿਹੜੀ ਕਿ ਸਾਡੇ ਪੁਰਾਣੇ ਪ੍ਰਧਾਨ ਸੀ, ਉਹਨਾਂ ਤੇ ਕਰਪਸ਼ਨ ਦੇ ਚਾਰਜਰ ਸੀ। ਦੁਬਾਰਾ ਮੁੜ ਕਮੇਟੀ ਬਣਾਈ। ਅੱਜ ਅਸੀਂ ਐਮਐਲਏ ਸਾਹਿਬ ਨੂੰ ਮਿਲਣ ਆਏ ਆ ਔਰ ਕਹਿ ਕੇ ਚੱਲੇ ਆ ਵੀ ਬਹੁਤ ਬਹੁਤ ਧੰਨਵਾਦ। ਕਰਪਸ਼ਨ ਦੇ ਖਿਲਾਫ ਸਰਕਾਰ ਬਣੀ ਤੇ ਕਰਪਸ਼ਨ ਦੇ ਖਿਲਾਫ ਤੁਸੀਂ ਵੀ ਲੜ ਰਹੇ ਤੇ ਅਸੀਂ ਵੀ ਲੜੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਪ੍ਰਧਾਨ ਸੀ ਨਾ, ਉਹ ਸਿਰਫ ਸੁਸਾਇਟੀ ਦੇ ਵਿੱਚੋਂ ਵੀਹ ਵੀਹ ਹਜ਼ਾਰ ਰੁਪਈਆ ਟਰਾਂਸਫਰ ਕਰਨ ਦੇ ਹੀ ਲੈ ਰਿਹਾ ਸੀ ਪੈਸੇ, ਜਿਹਦਾ ਕਿ ਕੋਈ ਪੈਸਾ ਨਹੀਂ ਲੱਗਦਾ ਫਾਰਮ ਤੇ। ਇਹ ਫਿਰ ਅਸੀਂ ਜਦੋਂ ਐਮਐਲਏ ਸਾਹਿਬ ਦੇ ਨੋਟਿਸ ਵਿੱਚ ਲਿਆਂਦੇ ਤੇ ਇਹਨਾਂ ਨੇ ਬੜਾ ਐਕਸ਼ਨ ਲਿਆ ਤੇ ਕਿਹਾ ਵੀ ਇਹੋ ਜਿਹੇ ਤੇ ਸਾਨੂੰ ਨਹੀਂ ਚਾਹੀਦੇ। ਮਹਿਕਮੇ ਨੇ ਵੀ ਫਿਰ ਸਾਥ ਦਿੱਤਾ ਇਹਨਾਂ ਦੇ ਕਹਿਣ ਤੇ। ਸੋ ਅਸੀਂ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਹੀ ਜੇ ਸਾਰੇ ਪੰਜਾਬ ਦੇ ਵਿੱਚ ਐਮਐਲਏ ਸਪੀਡ ਫੜਨ, ਲੋਕਾਂ ਦੀਆਂ ਮੁਸ਼ਕਲਾਂ ਛੇਤੀ ਛੇਤੀ ਪਬਲਿਕ ਦੇ ਵਿੱਚ ਹੱਲ ਹੋਣ। ਅਸੀਂ ਤੇ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਹੋਰ ਉਤਸ਼ਾਹ 'ਚ ਹੋ ਜਾਣ। ਬਾਕੀ ਵਧੀਆ ਐਮਐਲਏ ਸਾਹਿਬ ਦਾ ਦਫ਼ਤਰ ਆ, ਕੋਈ ਆਉਂਦਾ ਨਾ ਸੱਚੀ ਮੁੱਚੀ ਖੁਸ਼ ਹੋ ਕੇ ਜਾਂਦਾ। ਇਹਨਾਂ ਦੀ ਇੱਕ ਤਾਂ ਡੀਲਿੰਗ ਬਹੁਤ ਵਧੀਆ, ਇੱਕ ਆਉਂਦਿਆਂ ਨੂੰ ਇਹੋ ਹੀ ਦਫ਼ਤਰ ਆ ਜਿੱਥੇ ਸਭ ਨੂੰ ਚਾਹ ਪਿਲਾਈ ਜਾਂਦੀ, ਬਿਸਕੁਟ ਖਿਲਾਏ ਜਾਂਦੇ, ਅੱਧਾ ਦੁੱਖ ਤਾਂ ਉਦੋਂ ਹੀ ਦੂਰ ਹੋ ਜਾਂਦਾ ਵੀ ਐਮਐਲਏ ਸਾਹਿਬ ਬਹੁਤ ਢੰਗ ਨਾਲ ਮਿਲਦੇ ਆ। ਦੂਸਰੇ ਬਾਅਦ ਜੋ ਵੀ ਕਿਤੇ ਹੁੰਦਾ ਫਟਾਫਟ ਆਫੀਸਰ ਨੂੰ ਫੋਨ ਕਰਦੇ ਆ ਵੀ ਆਹ ਦੀ ਮੁਸ਼ਕਲ ਆ, ਇਹ ਦੂਰ ਕਰੋ। ਹਾਂ, ਕਾਨੂੰਨੀ ਅੜਚਣ ਕੀ ਹੋਵੇ ਨਾ ਜਿਹਦੇ ਹੱਕ 'ਚ, ਉਹ ਕੋਈ ਨਹੀਂ ਰਹਿ ਜਾਂਦੀ। ਜੇ ਕੋਈ ਕੋਈ ਐਸੀ ਗੱਲ ਤਾਂ ਉਹ ਤਾਂ ਵੱਖਰੀ ਗੱਲ ਆ, ਪਰ ਇਹਨਾਂ ਨੇ ਵੀ ਰਾਤ ਦਿਨ ਕੀਤਾ ਹੋਇਆ ਲੋਕਾਂ ਲਈ। ਲੋਕ ਨਹੀਂ, ਮੈਂ ਨਹੀਂ, ਸਾਡੀ ਸੁਸਾਇਟੀ ਨਹੀਂ, ਮੋਹਾਲੀ ਜ਼ਿਲ੍ਹਾ ਇਹ ਇਹਨਾਂ ਦਾ ਬਹੁਤ ਧੰਨਵਾਦੀ ਆ। ਤਾਂ ਅਸੀਂ ਤੇ ਉਮੀਦ ਕਰਦੇ ਹਾਂ ਵੀ ਹੋਰ ਅੱਗੇ ਆਉਣ ਤੇ ਛੇਤੀ ਤੋਂ ਛੇਤੀ ਹੋਰ ਵੱਡੇ ਸਾਰੇ ਮਿਨਿਸਟਰ ਬਣਨ, ਤਾਂ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਦੇ ਮਸਲੇ ਰਹਿ ਹੀ ਨਾ ਜਾਣ। ਇੱਕ ਹੋਰ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ, ਅਸੀਂ ਉਹਦੇ ਯੁੱਧ ਦੇ ਹੱਕ ਵਿੱਚ ਹਾਂ। ਮੈਂ ਪੰਜਾਬ ਦੀ ਇਸਤਰੀ ਵਿੰਗ ਦੀ ਪ੍ਰਧਾਨ ਰਹੀ ਹਾਂ, ਤਿੰਨ ਮਾਰਚ ਕੀਤੇ ਪੰਜਾਬ ਦੇ ਵਿੱਚ, ਤੇ ਅੱਜ ਕਿਸੇ ਦਾ ਮਤਲਬ ਨਸ਼ਿਆਂ ਨੇ ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ ਤੇ ਬੱਚਿਆਂ ਦੇ ਸੁਹਾਗ ਹਾਲ ਹੈ। ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰੂੰਗੀ, ਜ਼ਿਲ੍ਹੇ ਦੇ ਵਿੱਚ ਕੋਈ ਵੀ ਐਕਸ਼ਨ ਹੋਵੇ, ਮੈਂ ਸਭ ਤੋਂ ਅੱਗੇ ਅਗਵਾਈ ਕਰਕੇ ਨਸ਼ਿਆਂ ਦੇ ਖਿਲਾਫ ਲੜੂੰਗੀ, ਤਾਂ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਕੋਈ ਨਸ਼ਾ ਵੇਚਣ ਵਾਲਾ ਨਾ ਰਵੇ ਤੇ ਨਸ਼ਾ ਪੀਣ ਵਾਲਾ ਨਾ ਰਵੇ। ਤੇ ਮੈਂ ਮੋਹਾਲੀ ਦੇ ਨਹੀਂ, ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰੂੰਗੀ, ਉਹ ਬਹਾਦਰ ਵੀਰੋ, ਤੁਸੀਂ ਤਾਂ ਪੰਜਾਬ ਦੇ ਵਿੱਚੋਂ ਅੰਗਰੇਜ਼ ਕੱਢਦੇ, ਨਸ਼ਾ ਕਿਹੜਾ ਔਖੀ ਗੱਲ ਆ, ਕੱਢ ਦਿਓ, ਕੋਹੜ ਵੱਢ ਦਿਓ, ਪੰਜਾਬ ਨੂੰ ਸਵਰਗ ਬਣਾਓ। ਪੰਜਾਬ ਬੜੀ ਚੀਜ਼ ਆ, ਇਹ ਲੋਕਾਂ ਦਾ ਅੰਨਦਾਤਾ ਵਾ, ਇਹ ਇੱਥੇ ਲੋਕਾਂ ਨੂੰ ਰੁਜ਼ਗਾਰ ਮਿਲਦਾ। ਤਾਂ ਕਿ ਆਉਣ ਵਾਲੇ ਸਮੇਂ 'ਚ ਮੈਂ ਤਾਂ ਇੱਕੋ ਹੀ ਅਪੀਲ ਕਰੂੰਗੀ, ਆਓ ਪੰਜਾਬ ਦੇ ਲੋਕੋ, ਨਸ਼ੇ ਨੂੰ ਖਤਮ ਕਰੀਏ, ਪੰਜਾਬ ਦਾ ਮੁੜ ਉਹੀ ਸਟੇਟਸ ਬਹਾਲ ਕਰੀਏ ਜਿੱਥੇ ਹਰ ਧੀ, ਹਰ ਭੈਣ, ਹਰ ਅੱਜ ਹੋਰ ਵੀ ਮੈਂ ਇੱਕ ਗੱਲ ਕਲੀਅਰ ਕਰੂੰਗੀ, ਟਾਈਮ ਹੈ। ਅੱਜ ਸਰ ਲੋਕਾਂ ਨੇ ਕੀ ਕੀਤਾ, ਧੰਦਾ ਬਣਾ ਲਿਆ ਨਸ਼ਿਆਂ ਦਾ। ਅੱਗੇ ਲੋਕ ਹਲ ਵਾਹੁੰਦੇ ਸੀ, ਬਿਜ਼ਨਸ ਕਰਦੇ, ਇੱਥੇ ਕੋਈ ਸੌਖਾ ਹੀ ਧੰਦਾ ਹੈ, ਫੋਨ ਕਰੋ ਧੰਦਾ। ਨਸ਼ੇ ਪੰਜਾਬ ਦੇ ਵਿੱਚ ਸਰਕਾਰਾਂ, ਪੁਲਿਸ ਤੇ ਤਸਕਰ ਵੇਚਦੇ ਆ, ਲੋਕਾਂ ਨੂੰ ਆਪ ਆਦੀ ਕਰਦੇ ਆ, ਫਿਰ ਇਹ ਨਸ਼ਾ ਦਾ ਇੱਥੇ ਤਾਂ ਹਾਲਾਤ ਹੋ ਗਿਆ, ਜਿੱਥੇ ਮੂੰਗਫਲੀ ਰੇਹੜੀਆਂ ਨਹੀਂ ਸੀ ਮਿਲਦੀ, ਉੱਥੇ ਅੱਜ ਨਸ਼ੇ ਮਿਲਦੇ ਆ। ਪੰਜਾਬ ਦੇ ਵਿੱਚ ਨਸ਼ੇ ਮੋਟਰ ਤੇ ਲੈ ਲਓ, ਸਕੂਟਰ ਤੇ ਲੈ ਲਓ, ਪੀਜੀ 'ਚ ਲੈ ਲਓ, ਕਾਲਜ 'ਚ ਲੈ ਲਓ, ਹੋਸਟਲ ਵਿੱਚ ਸਭ ਤੋਂ ਸਭ ਅਵੇਲੇਬਲ ਆ ਨਸ਼ੇ। ਮੈਂ ਤੇ ਸਰਕਾਰ ਦੀ ਧੰਨਵਾਦੀ ਹਾਂ, ਗਵਰਨਰ ਸਾਹਿਬ ਦੀ ਵੀ, ਚੀਫ ਸੈਕਟਰੀ ਸਾਹਿਬ ਦੇ ਵੀ ਬਾਰ-ਬਾਰ ਸਟੇਟਮੈਂਟ ਹੈ, ਭਗਵੰਤ ਮਾਨ ਦੀ, ਜਿਨ੍ਹਾਂ ਨਸ਼ਿਆਂ ਦੇ ਵਿਰੁੱਧ ਘੋਲ ਸ਼ੁਰੂ ਕੀਤਾ। ਅਸੀਂ ਔਰਤਾਂ ਪੰਜਾਬ ਦੀਆਂ ਇਸ ਘੋਲ ਦੇ ਹੱਕ ਵਿੱਚ ਲੜਨ ਲਈ ਤਿਆਰ ਆ, ਤਾਂ ਕਿ ਯੁੱਧ ਜਿਹੜਾ ਵਾ ਨਸ਼ਿਆਂ ਦਾ ਵਿਰੁੱਧ ਯੁੱਧ ਜਿਹੜਾ ਇਹ ਸਫਲ ਹੋਵੇ। ਤੇ ਮੈਂ ਇੱਕੋ ਹੀ ਗੱਲ ਕਹੂੰਗੀ ਬਾਕੀ ਸਿਆਸਤਦਾਨਾਂ ਨੂੰ ਵੀ, ਆ ਬੀਬੀ ਸਾਹਿਬ ਕੌਰ ਵਰਗੀਆਂ ਜਿਹੜੀਆਂ ਨਾ, ਸਰਦਾਰ ਸਤਕਾਰ ਕੌਰ ਵਰਗੀਆਂ, ਜਿਨ੍ਹਾਂ ਨੇ ਲੋਕਾਂ ਦੇ ਦੁੱਖ ਦੂਰ ਕਰਨੇ, ਉਹਨਾਂ ਨੂੰ ਵੀ ਨਸ਼ੇ ਵੇਚਣ ਲਾ ਲਿਆ, ਬੀਬੀਆਂ ਨੂੰ ਨਸ਼ੇ ਵੇਚਣ ਲਾਇਆ ਜਿਹਦੀ ਆਸ ਹੀ ਨਹੀਂ ਸੀ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਇਸ ਨਸ਼ੇ ਦੇ ਇਸ਼ੂ ਤੇ ਇਕੱਠੇ ਹੋਣਾ ਚਾਹੀਦਾ ਵਾ, ਤਾਂ ਕਿ ਆਉਣ ਵਾਲੇ ਸਭ ਪੰਜਾਬ ਬੁਲੰਦੀਆਂ ਛੂਹੇ ਤੇ ਨਸ਼ਾ ਖਤਮ ਕਰੇ। ਇਹਨਾਂ ਸ਼ਬਦਾਂ ਨਾਲ ਮੈਂ ਫਿਰ ਪੰਜਾਬ ਲੋਕਾਂ ਨੂੰ ਕਹੂੰਗੀ, ਇਹ ਸਾਡੇ ਲਈ ਚੈਲੰਜ ਆ, ਇੱਕ ਕਲੰਕ ਲਾਹ ਦਿਓ। ਸਰਕਾਰਾਂ ਵੇਚਦੀ ਰਹੀਆਂ, ਵਿਕਾਉਂਦੀਆਂ ਰਹੀਆਂ, ਤੁਸੀਂ ਇਸ ਪੰਜਾਬ ਦੇ ਮੱਥੇ ਤੋਂ ਨਸ਼ਿਆਂ ਦਾ ਕਲੰਕ ਲਾਹੋ। ਮੈਂ kulwantsingh ਜੀ ਨੂੰ ਬੇਨਤੀ ਕਰੂੰਗੀ, ਆਪਾਂ ਵੀ ਛੇਤੀ ਛੇਤੀ ਨਸ਼ਿਆਂ ਦੇ ਖਿਲਾਫ ਐਮ ਐਲ ਏ ਸਾਹਿਬ ਨੂੰ ਬੇਨਤੀ ਕਰਦੀ ਹਾਂ ਵੀ ਆਪਾਂ ਵੀ ਜ਼ਿਲ੍ਹੇ 'ਚ ਮਾਰਚ ਕਰੀਏ। ਅਸੀਂ ਬੀਬੀਆਂ ਵੱਧ ਤੋਂ ਵੱਧ ਹਰ ਪਿੰਡ ਦੇ ਵਿੱਚ ਨਸ਼ੇ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਾਂਗੇ ਤੇ ਪਿੰਡ ਵਿੱਚ ਕਮੇਟੀਆਂ ਬਣਾ ਕੇ ਕਵਾਂਗੇ, ਆਓ ਨਸ਼ਾ ਕੱਢੀਏ ਪੰਜੇ ਪੰਜਾਬ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਨਸ਼ੇ ਦਾ ਕੋਹੜ ਖਤਮ ਕਰੀਏ, ਕਲੰਕ ਜਿਹੜਾ ਲੱਗਾ ਹੋਇਆ ਮੱਥੇ ਤੇ ਉਹ ਖਤਮ ਕਰੀਏ।
ਤੁਸੀਂ ਦੇਖਿਆ ਹੀ ਹੈ ਜੀ, ਸਾਡੇ ਐਮ ਐਲ ਏ ਸਾਹਿਬ ਦਾ ਦਫ਼ਤਰ ਹੈ ਇਹ। ਸਵੇਰੋਂ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਸਾਰੇ ਹਲਕੇ ਦੇ ਲੋਕ ਆਉਂਦੇ ਆ। ਕਿਸੇ ਨੂੰ ਛੋਟਾ ਕੰਮ ਹੈ, ਕਿਸੇ ਨੂੰ ਵੱਡਾ ਕੰਮ ਹੈ। ਕੋਸ਼ਿਸ਼ ਹੁੰਦੀ ਹੈ ਵੀ ਹਰ ਇੱਕ ਬੰਦੇ ਦਾ ਜਿਹੜਾ ਕੰਮ ਹੈ ਉਹ ਹੋ ਜੇ। ਉਹਦੇ 'ਚ ਜ਼ਿਆਦਾਤਰ ਅੱਸੀ ਪਰਸੈਂਟ ਹੋ ਵੀ ਜਾਂਦੇ ਲੋਕਾਂ ਦੇ ਕੰਮ, ਕੁਛ ਰਹਿ ਵੀ ਜਾਂਦੇ, ਪਰ ਫਿਰ ਵੀ ਬਹੁਤ ਜ਼ਿਆਦਾ ਸਾਡੇ ਐਮ ਐਲ ਏ ਸਾਹਿਬ ਮਿਹਨਤ ਕਰ ਰਹੇ ਨੇ। ਜਿਸ ਤਰ੍ਹਾਂ ਦੇਖਿਆ ਤੁਸੀਂ, ਅੱਜ ਵੀ ਦੇਖਿਆ ਤੁਸੀਂ ਕਿੰਨਾ ਇਕੱਠ ਦਫ਼ਤਰ ਦੇ ਵਿੱਚ ਤੁਹਾਡੇ ਸਾਹਮਣੇ ਹੀ ਹੈਗਾ। ਸਾਰੇ ਅਲੱਗ-ਅਲੱਗ ਪਿੰਡਾਂ 'ਚੋਂ ਜਿਹਦੇ ਕੰਮ ਹੋ ਗਏ ਉਹ ਵੀ ਖੁਸ਼ੀ 'ਚ ਆ ਰਿਹਾ, ਜਿਹਦਾ ਕੰਮ ਨਹੀਂ ਹੋਇਆ ਉਹ ਕਰਾਉਣ ਵਾਸਤੇ ਆ ਰਿਹਾ। ਕਹਿਣ ਦਾ ਭਾਵ ਹੈ ਕਿ ਪੂਰਾ ਟਾਈਮ ਦਿੱਤਾ ਜਾ ਰਿਹਾ ਦਫ਼ਤਰ ਵੱਲੋਂ, ਐਮ ਐਲ ਏ ਸਾਹਿਬ ਵੱਲੋਂ ਵੀ। ਹਰ ਇੱਕ ਦਾ ਪੂਰਾ ਦਫ਼ਤਰ ਸਾਡਾ ਤੁਸੀਂ ਦੇਖ ਲਓ ਕਿੰਨਾ ਵਧੀਆ ਬਣਿਆ ਹੋਇਆ। ਜੇ ਐਮ ਐਲ ਏ ਸਾਹਿਬ ਵੀ ਨਹੀਂ ਹੁੰਦੇ ਤਾਂ ਉਹ ਦਫ਼ਤਰ 'ਚ ਵੀ ਸਾਡੇ ਦੋ ਸੁਪਰਡੈਂਟ ਨੇ, ਉਹ ਸਾਰਾ ਕਲੀਅਰ ਕਰਕੇ ਹਰ ਇੱਕ ਕੰਮ ਕਰਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਬਹੁਤ ਸ਼ੁਕਰੀਆ। ਅ, ਤਾਂ ਸੁਣਿਆ ਤੁਸੀਂ ਕਿ ਜੋ ਵੀ ਇੱਥੇ ਆ ਰਹੇ ਨੇ, ਉਹਨਾਂ ਦੀਆਂ ਮੁਸ਼ਕਲਾਂ ਸਮੇਂ ਸਿਰ ਹੱਲ ਕੱਢਣ ਦੀਆਂ ਕੋਸ਼ਿਸ਼ਾਂ mla Kulwant Singh ਕਰ ਰਹੇ ਨੇ ਤੇ ਕੁਝ ਲੋਕਾਂ ਦੀਆਂ ਮੁਸ਼ਕਲਾਂ ਹੱਲ ਹੋ ਚੁੱਕੀਆਂ ਨੇ, ਕੁਝ ਜੋ ਲੈ ਕੇ ਆ ਰਹੇ ਨੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਨੇ ਤੇ ਨਾਲ ਦੇ ਨਾਲ ਅਫਸਰ ਨੂੰ ਫੋਨ ਵੀ ਕੀਤਾ ਜਾ ਰਿਹਾ ਹੈ, ਜੇਕਰ ਉਹ ਸਮੱਸਿਆ ਉਸ ਅਫਸਰ ਨਾਲ ਜੁੜੀ ਹੋਈ ਹੈ, ਉਹਨਾਂ ਦਾ ਕੋਈ ਰੋਲ ਹੈ। ਤਾਂ ਇਸੇ ਤਰੀਕੇ ਲਗਾਤਾਰ ਪੂਰੇ ਮੋਹਾਲੀ ਵਿੱਚ ਕੰਮ ਕੀਤਾ ਜਾ ਰਿਹਾ ਹੈ।